GST reforms ਤੋਂ ਬਾਅਦ ਜੇ ਕਹੀਏ ਤਾਂ ਹਰ ਇੱਕ ਚੀਜ਼ ਦੇ ਰੇਟ ਦੇ ਉੱਤੇ ਇਫੈਕਟ ਪਿਆ ਹੈਗਾ, ਪਰ ਗੱਲ ਇਹਦੇ ਵਿੱਚ ਸਵਾਲ ਇੱਕ ਫਿਰ ਇਹ ਸੀ ਵੀ ਜਿੰਨੀਆਂ ਮਹਿੰਗੀਆਂ ਗੱਡੀਆਂ ਨੇਗੀਆਂ ਤਾਂ ਬਹੁਤ ਸਾਰੇ ਲੋਕ, ਕਿਉਂਕਿ ਹੁੰਦਾ ਕਈ ਵਾਰ ਇਹ ਹੈ ਵੀ ਥੋੜੇ 2 ਜਾਂ 2.5 ਲੱਖ ਪਿੱਛੇ ਸਾਨੂੰ ਇਹ ਲੱਗਦਾ ਵੀ ਯਾਰ ਮਹਿੰਗੀ ਹੈ ਗੱਡੀ, ਅਸੀਂ ਨਾ ਲਈਏ, ਤਾਂ ਕੀ ਇਹਨਾਂ ਗੱਡੀਆਂ ਦੇ ਰੇਟਸ ਤੇ ਵੀ ਫਰਕ ਪਿਆ? GST reform ਦੇ ਵਿੱਚ ਇਹ ਤਾਂ ਹੋਇਆ ਕਿ ਚੀਜ਼ਾਂ ਸਸਤੀਆਂ ਹੋ ਗਈਆਂ, ਬਟ ਸਾਡੀਆਂ ਜਿਹੜੀਆਂ ਮਹਿੰਗੀ ਗੱਡੀਆਂ ਸੀਗੀਆਂ, ਲੋਕਾਂ ਨੂੰ ਲੱਗਦਾ ਵੀ ਸ਼ਾਇਦ ਉਹਨਾਂ ਦਾ ਰੇਟ ਨਹੀਂ ਘਟੇ, ਇਹਨਾਂ ਦੇ ਰੇਟਾਂ ਦੇ ਵਿੱਚ ਕਿੰਨਾ ਫਰਕ ਹੈ? ਕਿਉਂਕਿ ਇਨੋਵਾ, Fortuner ਤੇ ਲੈਂਡ ਕਰੂਜ਼ਰ ਦੀ ਵੀ ਚਲੋ ਗੱਲ ਕਰ ਲਈਏ ਤਾਂ ਇਹ ਲੋਕਾਂ ਦੇ ਹਰ ਕਿਸੇ ਦਾ ਮਨ ਕਰਦਾ ਵੀ ਮੈਂ ਇਹ ਗੱਡੀ ਖਰੀਦਣੀ ਹੈ।
ਜਨਰਲ ਇੰਪ੍ਰੈਸ਼ਨ ਇਹੀ ਸੀਗਾ ਲੋਕਾਂ ਨੂੰ ਕਿ ਵੀ ਛੋਟੀ ਗੱਡੀਆਂ ਸਸਤੀ ਹੋਣੀ ਹੈ ਤੇ ਜਿਹੜੀ ਆਪਣੀ ਲਗਜ਼ਰੀ ਹੈ ਮਹਿੰਗੀ ਹੋਏਗੀ, ਕਿਉਂਕਿ ਗੱਡੀਆਂ ਤੇ ਜਿਹੜਾ ਸੀਗਾ 28% GST ਸੀਗਾ ਤੇ ਤਕਰੀਬਨ 22% ਸਰਚਾਰਜ ਲੱਗਦਾ ਸੀਗਾ ਵੱਡੀ ਗੱਡੀਆਂ ਤੇ, ਤੇ ਟੋਟਲ ਮਿਲਾ ਕੇ ਤਕਰੀਬਨ 50% ਬਣ ਜਾਂਦਾ ਸੀਗਾ। ਹੁਣ ਕਿਉਂਕਿ ਇਹ ਸਲੈਬ ਇਹਨਾਂ ਨੇ ਇੱਕ 28 ਵਾਲਾ 18 ਤੇ ਲਿਆਏ ਹੈ ਛੋਟੀ ਕਾਰਾਂ ਦਾ, ਤੇ ਵੱਡੀਆਂ ਕਾਰ ਜਿਹੜੀ ਸੀਗੀ ਉਹ 28 ਤੋਂ ਸਿੱਧੀ ਹੁਣ ਆਪਣਾ 40 ਤੇ ਚੱਲ ਗਈ ਹੈ। ਭਾਵੇਂ ਛੋਟੀ ਕਾਰ ਹੋਵੇ ਜਾਂ ਵੱਡੀ ਕਾਰ ਹੋਵੇ, ਸਾਰਿਆਂ ਤੇ ਇੰਪੈਕਟ ਆਇਆ। ਤੁਸੀਂ ਦੇਖ ਸਕਦੇ ਹੋ ਗਲੈਂਜਾ ਹੈ, ਟਾਈਜ਼ਰ ਹੈ, ਇਹ ਦੋਨੋਂ ਗੱਡੀਆਂ ਸਾਡੀ ਜਿਹੜੀ ਹੈ ਉਹ 4 ਮੀਟਰ ਦੇ ਨੀਚੇ ਆਉਂਦੀ ਹੈ।
ਇਹ ਇਹਨਾਂ ਦੀ ਪਹਿਲਾਂ ਰੇਂਜ ਕੀ ਸੀ ਸਰ, ਹੁਣ ਕੀ ਹੋ ਗਈ ਆ?
ਗਲੈਂਜਾ ਜੀ ਜਿਹੜਾ ਸਾਡਾ ਬੇਸਿਕ ਮਾਡਲ ਪਹਿਲਾਂ ਸ਼ੁਰੂ ਹੁੰਦਾ ਸੀਗਾ 7 ਲੱਖ ਰੁਪਏ ਤੋਂ, ਉਹ ਬੇਸ ਮਾਡਲ 'ਚ ਹੀ ਤਕਰੀਬਨ 60,000 ਰੁਪਏ ਦਾ ਫਰਕ ਪੈ ਗਿਆ ਹੈ। ਜੇ ਕਾਰ ਦੀ ਪ੍ਰਾਈਸ ਘੱਟ ਹੋਈ ਤੇ ਗੱਡੀ ਵੀ ਸਸਤੀ ਹੋਏਗੀ, ਇੰਸ਼ੋਰੈਂਸ ਸਸਤਾ ਹੋਏਗਾ, ਤੇ ਟੋਟਲ ਮਿਲਾ ਕੇ ਜਿਹੜਾ ਮਾਹੌਲ ਸੈਂਟੀਮੈਂਟਸ ਹੈ ਉਹ ਬਹੁਤ ਅੱਛਾ ਹੈ। ਜੇ ਆਪਾਂ ਇਫੈਕਟਿਵ ਪ੍ਰਾਈਸ ਦੀ ਜਾਂ ਡਿਸਕਾਊਂਟ ਦੀ ਗੱਲ ਕਰੀਏ ਤਾਂ ਉਹ ਬੰਪਰ ਹੈ ਜੀ ਇਸ ਵੇਲੇ। ਇਹ ਹਾਈ ਰਾਈਡਰ NX ਗੱਡੀ ਹੈ ਤੇ ਹਾਈ ਰਾਈਡਰ ਸਰ ਜਿਹੜੀ ਹੈ ਸੈਗਮੈਂਟ ਸੀਗਾ ਸਾਡਾ, ਇਹ ਪੈਟਰੋਲ ਦੀ ਹੈ ਜਿਹੜੀ ਇਹ ਟੋਟਲ 45 ਦੇ ਰੇਂਜ 'ਚ ਪੈਂਦੀ ਸੀਗੀ, ਜਿਹੜੀ ਹੁਣ ਆਪਣੀ ਰਿਡਿਊਸ ਹੋ ਕੇ ਇਹਨਾਂ ਤੇ ਪੈਟਰੋਲ ਤੇ ਤਾਂ 5% ਰਿਡਿਊਸ ਹੋਇਆ, ਇਹ 40 ਤੇ ਆ ਗਈ ਹੈ।
ਇਹਨਾਂ ਤੇ ਕਿੰਨਾ ਫਰਕ ਪੈ ਗਿਆ ਸਰ?
ਇਹਨਾਂ ਦਾ ਜਿਹੜਾ ਇਫੈਕਟਿਵ ਰੇਟ ਹੈ ਉਹ ਲਾ ਕੇ ਚਲੋ ਤੁਸੀਂ 40 ਲੱਖ 40,000 ਰੁਪਏ ਤੋਂ ਲੈ ਕੇ 65,000 ਰੁਪਏ ਤੱਕ ਇਹਨਾਂ ਦਾ ਇਫੈਕਟਿਵ ਡਿਫਰੈਂਸ ਆਇਆ।
GST reforms ਤੋਂ ਬਾਅਦ ਜੇ ਕਹੀਏ ਤਾਂ ਹਰ ਇੱਕ ਚੀਜ਼ ਦੇ ਰੇਟ ਦੇ ਉੱਤੇ ਇਫੈਕਟ ਪਿਆ ਹੈਗਾ, ਪਰ ਗੱਲ ਇਹਦੇ ਵਿੱਚ ਸਵਾਲ ਇੱਕ ਫਿਰ ਇਹ ਸੀ ਵੀ ਜਿੰਨੀਆਂ ਮਹਿੰਗੀਆਂ ਗੱਡੀਆਂ ਨੇਗੀਆਂ ਤਾਂ ਬਹੁਤ ਸਾਰੇ ਲੋਕ, ਕਿਉਂਕਿ ਹੁੰਦਾ ਕਈ ਵਾਰ ਇਹ ਹੈ ਵੀ ਥੋੜੇ 2 ਜਾਂ 2.5 ਲੱਖ ਪਿੱਛੇ ਸਾਨੂੰ ਇਹ ਲੱਗਦਾ ਵੀ ਯਾਰ ਮਹਿੰਗੀ ਹੈ ਗੱਡੀ, ਅਸੀਂ ਨਾ ਲਈਏ, ਤਾਂ ਕੀ ਇਹਨਾਂ ਗੱਡੀਆਂ ਦੇ ਰੇਟਸ ਤੇ ਵੀ ਫਰਕ ਪਿਆ? ਕਿਉਂਕਿ ਇੱਕ ਸਭ ਤੋਂ ਜ਼ਿਆਦਾ ਇਹ ਵੀ ਕਿਤੇ ਨਾ ਕਿਤੇ ਵਾਇਰਲ ਹੋ ਰਿਹਾ ਹੈ ਕਿ ਜਿਹੜੀਆਂ ਸਸਤੀਆਂ ਗੱਡੀਆਂ ਨੇਗੀਆਂ ਉਹਨਾਂ ਦੇ ਹੀ ਅੱਗੇ ਉਹਨਾਂ ਨੂੰ ਸਸਤਾ ਕਰਿਆ ਗਿਆ, ਬਲਕਿ ਮਹਿੰਗੀਆਂ ਗੱਡੀਆਂ ਨਹੀਂ। ਜਿਹੜੀਆਂ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਜੇ ਕਹੀਏ ਜਾਂ ਆਲ ਓਵਰ ਇੰਡੀਆ, Fortuner, Innova, ਇਹ ਉਹ ਗੱਡੀਆਂ ਨੇ ਜਿਹੜੀਆਂ ਲੋਕਾਂ ਦੇ ਦਿਲਾਂ ਦੀਆਂ ਧੜਕਣਾਂ ਨੇ ਤੇ ਹਰ ਕਿਸੇ ਦਾ ਮਨ ਹੁੰਦਾ ਮੈਂ ਇਹਨਾਂ ਨੂੰ ਖਰੀਦਾਂ। ਇਹਨਾਂ ਦੇ ਰੇਟ ਤੇ ਕੀ ਫਰਕ ਪਿਆ? ਸਤੀਸ਼ ਕੌਸ਼ਿਕ ਜੀ ਸਾਡੇ ਨਾਲ ਨੇ ਤੇ ਨਾਲ ਨਾਲ ਤੁਹਾਨੂੰ ਸਮਝਾ ਵੀ ਦਵਾਂਗੇ, ਦਿਖਾ ਵੀ ਦਿੰਨੇ ਆ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਇਫੈਕਟਸ ਇਹਨਾਂ ਦੇ ਬਾਰੇ। ਕੌਸ਼ਿਕ ਸਾਹਿਬ, ਇੱਕ GST reform ਦੇ ਵਿੱਚ ਇਹ ਤਾਂ ਹੋਇਆ ਕਿ ਚੀਜ਼ਾਂ ਸਸਤੀਆਂ ਹੋ ਗਈਆਂ, ਬਟ ਸਾਡੀਆਂ ਜਿਹੜੀਆਂ ਮਹਿੰਗੀ ਗੱਡੀਆਂ ਸੀਗੀਆਂ, ਲੋਕਾਂ ਨੂੰ ਲੱਗਦਾ ਵੀ ਸ਼ਾਇਦ ਉਹਨਾਂ ਦੇ ਰੇਟ ਨਹੀਂ ਘਟੇ।
ਜੀ ਬਿਲਕੁਲ
ਇਹਨਾਂ ਦੇ ਰੇਟਾਂ ਦੇ ਵਿੱਚ ਕਿੰਨਾ ਫਰਕ ਹੈ? ਕਿਉਂਕਿ ਇਨੋਵਾ, Fortuner ਤੇ ਲੈਂਡ ਕਰੂਜ਼ਰ ਦੀ ਵੀ ਚਲੋ ਗੱਲ ਕਰ ਲਈਏ ਤਾਂ ਇਹ ਲੋਕਾਂ ਦੇ ਹਰ ਕਿਸੇ ਦਾ ਮਨ ਕਰਦਾ ਵੀ ਮੈਂ ਗੱਡੀ ਖਰੀਦਣੀ ਹੈਗੀ।
ਬਿਲਕੁਲ ਬਿਲਕੁਲ ਸਰ, ਜਿੱਦਾਂ ਤੁਸੀਂ ਸਹੀ ਕਹਿ ਰਹੇ ਹੋ, ਜਨਰਲ ਇੰਪ੍ਰੈਸ਼ਨ ਇਹੀ ਸੀਗਾ ਲੋਕਾਂ ਨੂੰ ਕਿ ਵੀ ਛੋਟੀ ਗੱਡੀਆਂ ਸਸਤੀ ਹੋਣੀ ਹੈ ਤੇ ਜਿਹੜੀ ਆਪਣੀ ਲਗਜ਼ਰੀ ਹੈ ਮਹਿੰਗੀ ਹੋਏਗੀ, ਕਿਉਂਕਿ ਗੱਡੀਆਂ ਤੇ ਜਿਹੜਾ ਸੀਗਾ 28% GST ਸੀਗਾ ਤੇ ਤਕਰੀਬਨ 22% ਸਰਚਾਰਜ ਲੱਗਦਾ ਸੀਗਾ ਵੱਡੀ ਗੱਡੀਆਂ ਤੇ, ਤੇ ਟੋਟਲ ਮਿਲਾ ਕੇ ਤਕਰੀਬਨ 50% ਬਣ ਜਾਂਦਾ ਸੀਗਾ। ਹੁਣ ਕਿਉਂਕਿ ਇਹ ਸਲੈਬ ਇਹਨਾਂ ਨੇ ਇੱਕ 28 ਵਾਲਾ 18 ਤੇ ਲਿਆਏ ਹੈ ਛੋਟੀ ਕਾਰਾਂ ਦਾ, ਤੇ ਵੱਡੀਆਂ ਕਾਰ ਜਿਹੜੀ ਸੀਗੀ ਉਹ 28 ਤੋਂ ਸਿੱਧੀ ਹੁਣ ਆਪਣਾ 40 ਤੇ ਚੱਲ ਗਈ ਹੈ। ਤੇ ਜਿਹੜੀ ਗੱਡੀ 28 ਪਲੱਸ 22 ਪਹਿਲਾਂ ਹੀ ਸੀਗੀ, ਉਹ ਤਾਂ 50 ਤੇ ਪਹਿਲਾਂ ਹੀ ਸੀਗੀ, ਤੇ 50 ਤੋਂ ਹੁਣ ਸਰਚਾਰਜ ਨਹੀਂ ਲੱਗ ਰਿਹਾ ਤੇ ਗੱਡੀ 10% ਜਿਹੜੀ ਹੈ ਉਹ ਡਾਊਨ ਆ ਗਈ ਹੈ, ਨੀਚੇ 40 ਤੇ ਆ ਗਈ ਸਲੈਬ ਤੇ। ਤੇ ਉਸ ਤਰੀਕੇ ਨਾਲ ਕੀ ਹੋਇਆ ਕਿ ਜਿਹੜਾ ਇੰਟਾਇਰ ਰੇਂਜ ਹੈ, ਭਾਵੇਂ ਛੋਟੀ ਕਾਰ ਹੋਵੇ ਜਾਂ ਵੱਡੀ ਕਾਰ ਹੋਵੇ, ਸਾਰਿਆਂ ਤੇ ਇੰਪੈਕਟ ਆਇਆ। ਸਪੈਸ਼ਲੀ ਜਿਹੜਾ ਇਹਨਾਂ ਦਾ ਫੋਕਸ ਸੀਗਾ ਇਹਨਾਂ GST reforms 'ਚ, ਉਹ ਬੇਸਿਕਲੀ ਛੋਟੀ ਕਾਰਾਂ ਤੇ ਸੀਗਾ ਕਿ ਜਿਹੜੀ ਸਬ 4 ਮੀਟਰ ਕਾਰ ਸੀਗੀ ਤੇ ਜਿਹੜੀ 1200 ਸੀਸੀ ਪੈਟਰੋਲ ਤੇ 1500 ਡੀਜ਼ਲ ਤੱਕ ਸੀਗੀ, ਉਹਨਾਂ ਤੇ ਸਭ ਤੋਂ ਮੇਜਰ ਸੀਗਾ ਕਿ ਵੀ ਜਿਹੜਾ 29% ਇਹਨਾਂ ਤੇ ਟੋਟਲ ਟੈਕਸ ਲੱਗਦਾ ਸੀਗਾ, ਉਹ 29% ਤੋਂ 18% ਤੇ ਆ ਗਿਆ, ਜਿਨ੍ਹਾਂ 'ਚ ਸਾਡੀ ਤੁਸੀਂ ਦੇਖ ਸਕਦੇ ਹੋ ਗਲੈਂਜਾ ਹੈ, ਟਾਈਜ਼ਰ ਹੈ, ਇਹ ਦੋਨੋਂ ਗੱਡੀਆਂ ਸਾਡੀ ਜਿਹੜੀ ਹੈ ਉਹ 4 ਮੀਟਰ ਦੇ ਨੀਚੇ ਆਉਂਦੀ ਹੈ।
ਇਹ ਇਹਨਾਂ ਦੀ ਪਹਿਲਾਂ ਰੇਂਜ ਕੀ ਸੀ ਸਰ, ਹੁਣ ਕੀ ਹੋ ਗਈ ਆ?
ਗਲੈਂਜਾ ਜੀ, ਜਿਹੜਾ ਸਾਡਾ ਬੇਸਿਕ ਮਾਡਲ ਪਹਿਲਾਂ ਸ਼ੁਰੂ ਹੁੰਦਾ ਸੀਗਾ 7 ਲੱਖ ਰੁਪਏ ਤੋਂ, ਉਹ ਬੇਸ ਮਾਡਲ 'ਚ ਹੀ ਤਕਰੀਬਨ 60,000 ਰੁਪਏ ਦਾ ਫਰਕ ਪੈ ਗਿਆ ਹੈ। ਉਹ ਸਟਾਰਟਿੰਗ ਹੀ 640 ਦੀ ਹੋ ਗਈ ਹੈ।
ਓਕੇ, 60,000 ਉੱਥੇ ਹੀ ਬਚ ਗਿਆ ਅਗਲੇ ਦਾ।
ਠੀਕ ਹੈ, ਜਿਹੜੀ 7 ਲੱਖ ਦੀ ਸੀਗੀ ਉੱਥੇ ਹੀ ਬਚ ਗਿਆ ਸਿੱਧਾ ਸਿੱਧਾ। ਇਸ ਤੋਂ ਇਲਾਵਾ ਜਿਹੜੀ ਟੋਯੋਟਾ ਦੀ ਰੈਗੂਲਰ ਜਿਹੜੀ ਸਕੀਮਸ ਚੱਲਦੀਆਂ ਮੰਥਲੀ, ਉਹ ਅੱਡ ਨੇ ਇਸ ਤੋਂ, ਉਹ ਐਡੀਸ਼ਨਲ ਬੈਨੀਫਿਟ ਮਿਲੇਗਾ।
ਉਹ ਵੀ ਬੈਨੀਫਿਟ ਮਿਲ ਜਾਂਦਾ।
ਤੇ ਹਰ ਗੱਡੀ ਦੇ ਇਦਾਂ ਹੀ ਹੈ। ਇਹ ਤਾਂ ਉਹ ਬੈਨੀਫਿਟ ਨੇ ਜਿਹੜੇ ਕਿ ਡਾਇਰੈਕਟਲੀ ਦਿਖ ਰਹੇ ਨੇ ਸਾਨੂੰ। ਬਹੁਤ ਜਿਹੜੇ ਬੈਨੀਫਿਟ ਇਦਾਂ ਦੇ ਮਿਲਣਗੇ ਜਿਹੜੇ ਕਿ ਇਨਡਾਇਰੈਕਟਲੀ ਹੈ, ਜਿੱਦਾਂ ਕਿ ਗੱਡੀ ਦਾ ਜੇ ਪ੍ਰਾਈਸ ਘੱਟ ਹੋਇਆ ਤੇ ਗੱਡੀ ਦੀ ਰਜਿਸਟ੍ਰੇਸ਼ਨ ਵੀ ਘਟੇਗੀ, ਕਿਉਂਕਿ ਉਹ ਪ੍ਰਾਈਸ ਤੇ ਹੀ ਡਿਪੈਂਡੈਂਟ ਹੈ।
ਹਾਲਾਂਕਿ ਉਧਰਲੇ ਪਾਸੇ ਲੋਕਾਂ ਦਾ ਧਿਆਨ ਹਜੇ ਗਿਆ ਨਹੀਂ।
ਧਿਆਨ ਹੈ ਨਹੀਂ ਕਿਸੇ ਦਾ। ਦੂਜਾ ਕਿ ਗੱਡੀ ਦਾ ਇੰਸ਼ੋਰੈਂਸ ਹੈ ਉਹ ਵੀ ਸਸਤਾ ਹੋਏਗਾ। ਜੇ ਕਾਰ ਦੀ ਪ੍ਰਾਈਸ ਘੱਟ ਹੋਈ ਤੇ ਗੱਡੀ ਵੀ ਸਸਤੀ ਹੋਏਗੀ, ਇੰਸ਼ੋਰੈਂਸ ਸਸਤਾ ਹੋਏਗਾ। ਤੇ ਟੋਟਲ ਮਿਲਾ ਕੇ ਜਿਹੜਾ ਮਾਹੌਲ ਸੈਂਟੀਮੈਂਟਸ ਹੈ ਉਹ ਬਹੁਤ ਅੱਛਾ ਹੈ। ਜੇ ਆਪਾਂ ਇਫੈਕਟਿਵ ਪ੍ਰਾਈਸ ਦੀ ਜਾਂ ਡਿਸਕਾਊਂਟ ਦੀ ਗੱਲ ਕਰੀਏ ਤਾਂ ਉਹ ਬੰਪਰ ਹੈ ਜੀ ਇਸ ਵੇਲੇ।
ਜੇ ਹੁਣ ਆਹ ਜਿਸ ਤਰ੍ਹਾਂ ਦੇ ਨਾਲ ਸਰ ਗੱਡੀਆਂ ਖੜੀਆਂ ਨੇਗੀਆਂ, ਜੇ ਗੱਲ ਕਰੀਏ ਗਲੈਂਜ਼ਾ ਦੀ ਤੁਸੀਂ ਗੱਲ ਕਰ ਰਹੇ ਸੀਗੇ, ਨਾਲ ਜੇ ਹਾਈਕਰ ਦੀ,
ਹਾਈ ਰਾਈਡਰ ਇਹ ਹਾਈ ਰਾਈਡਰ ਨੈਕਸਟ ਗੱਡੀ ਹੈ। ਤੇ ਹਾਈ ਰਾਈਡਰ ਸਰ ਜਿਹੜੀ ਹੈ ਸੈਗਮੈਂਟ ਸੀਗਾ ਸਾਡਾ, ਇਹ ਪੈਟਰੋਲ ਦੀ ਹੈ ਜਿਹੜੀ, ਇਹ ਟੋਟਲ 45 ਦੇ ਰੇਂਜ 'ਚ ਪੈਂਦੀ ਸੀਗੀ, ਜਿਹੜੀ ਹੁਣ ਆਪਣੀ ਰਿਡਿਊਸ ਹੋ ਕੇ ਇਹਨਾਂ ਤੇ ਪੈਟਰੋਲ ਤੇ ਤਾਂ 5% ਰਿਡਿਊਸ ਹੋਇਆ, ਇਹ 40 ਤੇ ਆ ਗਈ ਹੈ।
ਇਹਨਾਂ ਦੇ ਕਿੰਨਾ ਫਰਕ ਪੈ ਗਿਆ ਸਰ?
ਇਹਨਾਂ ਦਾ ਜਿਹੜਾ ਇਫੈਕਟਿਵ ਰੇਟ ਹੈ ਉਹ ਲਾ ਕੇ ਚਲੋ ਤੁਸੀਂ 40 ਲੱਖ 40,000 ਰੁਪਏ ਤੋਂ ਲੈ ਕੇ 65,000 ਰੁਪਏ ਤੱਕ ਇਹਨਾਂ ਦਾ ਇਫੈਕਟਿਵ ਡਿਫਰੈਂਸ ਆਇਆ ਹੁਣ।
ਡਿਫਰੈਂਸ ਆ ਗਿਆ।
ਆ ਗਿਆ, ਪਲੱਸ ਸਕੀਮਸ, ਮੰਥਲੀ ਸਕੀਮਸ ਹੈ। ਤੇ ਦੋਨੋਂ ਕਲੱਬ ਕਰੀਏ ਤਾਂ ਕੁੱਲ ਮਿਲਾ ਕੇ ਲੱਖ ਪਲੱਸ ਜਾ ਰਹੀ ਹੈ ਚੀਜ਼।
ਲੱਖ ਦੇ ਪਲੱਸ ਜਾ ਰਹੀ ਹੈ।
ਲੱਖ ਪਲੱਸ ਜਾ ਰਹੀ ਹੈ।
ਤੇ ਜਿਵੇਂ Fortuner ਹੈਗੀ ਜਾਂ Innova?
Fortuner 'ਚ ਦੇਖੋ, ਸਕੀਮਸ ਕਰੰਟਲੀ ਕੀ ਹੈ, ਉਹਨਾਂ ਤੇ ਐਕਸਚੇਂਜ ਜਾਂ ਲਾਇਲਟੀ ਬੋਨਸ ਚੱਲਦੀ ਹੈ, ਜਿਹੜੀ ਆਲ ਟਾਈਮ ਚੱਲਦੀ ਹੈ, ਕੰਪਨੀ ਦਿੰਦੀ ਹੈ। ਅਪਾਰਟ ਫਰੋਮ ਦੋਜ਼ ਐਕਸਚੇਂਜ ਔਰ ਲਾਇਲਟੀ ਬੋਨਸ, ਜਿਹੜਾ ਬੇਸ ਮਾਡਲ ਤੋਂ ਲੈ ਕੇ ਟੌਪ ਐਂਡ ਮਾਡਲ ਤੱਕ 2.5 ਤੋਂ ਲੈ ਕੇ 3.5 ਲੱਖ ਰੁਪਏ ਦਾ ਬੈਨੀਫਿਟ ਟੋਟਲ ਮਿਲਿਆ ਹੈ।
ਇੰਨਾ ਆ ਗਿਆ।
ਇੰਨਾ ਡਿਫਰੈਂਸ ਆ ਗਿਆ ਹੈ ਇਸ GST reforms ਤੋਂ।
ਇਹ ਤਾਂ 2.5 ਲੱਖ ਦਾ ਡਿਫਰੈਂਸ ਆਉਣ ਦਾ ਮਤਲਬ ਇਹ ਹੈ ਵੀ ਜਿਹੜਾ ਬੰਦਾ ਸੋਚਦਾ ਵੀ ਮੈਂ ਇਸ ਪਾਸੇ ਨੂੰ ਜਾਵਾਂ ਜਾਂ ਨਾ ਜਾਵਾਂ, ਉਹ ਹੁਣ ਯਾਨੀ ਕਿ ਉਹਦੀ ਇਹ ਸੋਚ ਖਤਮ ਹੋ ਗਈ, ਉਹ ਅਪ ਕਰ ਸਕਦਾ ਹੈਗਾ ਉਹਨਾਂ ਤੋਂ।
ਬਿਲਕੁਲ, ਤੁਸੀਂ ਇਹ ਮੰਨ ਕੇ ਚਲੋ ਜੀ, ਇੱਕ ਤਾਂ ਫਰਕ ਇਹ ਆਏਗਾ ਕਿ ਜਿਹੜੀ ਮੈਂ ਤੁਹਾਨੂੰ ਹੁਣੀ ਦੱਸ ਰਿਹਾ ਸੀਗਾ ਕਿ ਵੀ ਇੰਸ਼ੋਰੈਂਸ, ਰਜਿਸਟ੍ਰੇਸ਼ਨ ਦਾ ਹੀ ਫਰਕ ਆਏਗਾ, ਤੇ ਘੱਟੋ ਘੱਟ ਦੋਨਾਂ 'ਚ ਮਿਲਾ ਕੇ 60-70 ਹਜ਼ਾਰ ਰੁਪਏ ਦਾ ਡਿਫਰੈਂਸ ਐਡੀਸ਼ਨਲ ਹੋ ਜਾਏਗਾ। ਤੇ ਜਿਹੜਾ ਮਤਲਬ 2.5 ਵਾਲਾ ਸੀਗਾ, ਉਹ 3 ਤੇ ਪਹੁੰਚ ਜਾਏਗਾ, ਜਿਹੜਾ 3.5 ਵਾਲਾ ਸੀਗਾ, ਉਹ 4 ਪਲੱਸ ਪਹੁੰਚ ਜਾਏਗਾ। ਮੋਰਓਵਰ, ਇੱਕ ਚੀਜ਼ ਬਹੁਤ ਦੇਖਣ ਨੂੰ ਮਿਲ ਰਹੀ ਹੈ ਇਸ ਵੇਲੇ, ਜਿਹੜੀ ਕਿ ਹੁਣ ਮੇਰਾ ਬਜਟ ਸੀਗਾ ਸਪੋਜ਼ 10 ਲੱਖ ਰੁਪਏ ਦਾ, ਤੇ ਜੇ ਮੈਂ ਦੇਖ ਰਿਹਾ ਵੀ ਮੇਰਾ ਓਵਰਆਲ ਬੈਨੀਫਿਟ ਹੈ ਵੀ ਕਾਫੀ ਮਿਲ ਰਿਹਾ ਮੈਨੂੰ, ਰੈਗੂਲਰ ਸਕੀਮਸ ਵੀ ਮਿਲ ਰਹੀ ਹੈ, GST 'ਚ ਕਾਫੀ ਡਿਫਰੈਂਸ ਹੈਗਾ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਲੱਗ ਰਿਹਾ ਸੀਗਾ ਵੀ 5 ਸਾਲ ਬਾਅਦ ਮੈਂ ਜੇ ਗੱਡੀ 15 ਲੱਖ ਰੁਪਏ ਜਾਣੀ ਹੈ ਤੇ ਮੈਂ 15 ਲੱਖ ਰੁਪਏ ਹੀ ਹੁਣ ਵੀ ਜਾ ਸਕਦਾ। ਉਸ ਕੀ ਕਰ ਰਹੇ ਨੇ ਕਿ 5 ਦੀ ਥਾਂ ਤੇ 7 ਸਾਲ ਦੀ ਲੋਨ ਲੈ ਲੈਂਦੇ ਨੇ, ਕਿਉਂਕਿ ਫੈਸਿਲਿਟੀ ਬੈਂਕ ਵੱਲੋਂ ਵੀ ਬਹੁਤ ਹੈਗੀ ਹੈ। ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਕਸਟਮਰ ਇੱਕ ਸਟੈਪ ਉੱਪਰ ਵਾਲੀ ਗੱਡੀ ਨੂੰ ਵੀ ਦੇਖ ਰਿਹਾ ਇਸ ਵੇਲੇ।
ਯਾਨੀ ਕਿ ਉਹਨਾਂ ਦਾ ਜੇ ਕਹੀਏ ਕਿ ਪਹਿਲਾਂ ਇਹ ਹੁੰਦਾ ਸੀ ਵੀ ਇਹ ਤਾਂ ਆਪਾਂ ਲੈਣੀ ਹੀ ਨਹੀਂ, ਤਾਂ ਹੁਣ ਸੋਚਣ ਲੱਗ ਗਿਆ ਉਹਦੇ ਬਾਰੇ, ਤੇ ਉਹਦੇ ਕਿਤੇ ਨਾ ਕਿਤੇ ਉਹਨੂੰ ਲੱਗਦਾ ਵੀ ਚੱਲ ਜੇ ਥੋੜਾ ਬਹੁਤਾ ਬਜਟ ਇੱਧਰ ਉਰਾਂ ਪਰਾਂ ਕਰ ਲਈਏ ਤਾਂ ਉਹ ਸਾਡਾ ਮੈਨੇਜ ਹੋ ਜਾਏਗਾ।
ਜਿਹੜੀ ਉਹਨੂੰ ਲੱਗਦਾ ਸੀਗਾ ਵੀ ਸ਼ਾਇਦ ਮੈਂ 5 ਸਾਲ ਅੱਗੇ ਜਾ ਕੇ ਗੱਡੀ ਪਲਾਨ ਕਰ ਸਕਦਾ ਹਾਂ, ਉਹ 5 ਸਾਲ ਬਾਅਦ ਵਾਲੀ ਗੱਡੀ ਹੀ ਅੱਜ ਪਲਾਨ ਕਰ ਰਿਹਾ, ਕਿਉਂਕਿ ਉਹਨੂੰ ਫਿਜ਼ੀਬਿਲਟੀ ਦਿਖ ਰਹੀ ਹੈ। ਤੇ ਇਹ ਬਹੁਤ ਅੱਛੀ ਚੀਜ਼ ਹੈ ਕਿ ਸਾਨੂੰ ਵੀ ਲੱਗ ਰਿਹਾ ਕਿ ਵੀ ਪੂਰੀ ਇੰਡਸਟਰੀ 'ਚ ਬੂਮ ਆਏਗਾ, ਕਿਉਂਕਿ ਕਸਟਮਰ ਦੀ ਪਾਕਟ 'ਚ ਜੇ ਪੈਸਾ ਬਚੇਗਾ, ਡੈਫੀਨਿਟਲੀ ਮਾਰਕੀਟ 'ਚ ਵਾਪਸ ਹੀ ਆਏਗਾ।
ਤਾਈਓ ਕਹਿ ਸਕਦੇ ਆ ਵੀ ਇਹ ਬੂਮ ਹੀ ਹੈ ਵੀ ਖਚਾ ਖਚ ਭਰਿਆ ਪਿਆ ਸ਼ੋਰੂਮ ਅੱਜ।
ਆ ਤੁਸੀਂ ਦੇਖ ਹੀ ਰਹੇ ਹੋ। ਵੈਸੇ ਨਵਰਾਤਰੇ ਸਪੈਸ਼ਲੀ ਲੋਕੀ ਵੇਟ ਕਰਦੇ ਨੇ ਪੂਰੇ ਸਾਲ 'ਚ ਕਿ ਵੀ ਗੱਡੀ ਆਪਾਂ ਨਵਰਾਤਰਿਆਂ 'ਚ ਲਵਾਂਗੇ। ਗਵਰਨਮੈਂਟ ਨੇ ਇੰਨਾ ਅੱਛਾ ਡਿਸੀਜਨ ਲਿੱਤਾ ਹੈ, ਜਿਹੜਾ ਕਿ ਦਿਖ ਰਿਹਾ ਤੁਹਾਨੂੰ ਕਿ ਕਸਟਮਰ ਨੂੰ ਦੋਨੋਂ ਪਾਸੇ ਬੈਨੀਫਿਟ ਮਿਲ ਰਿਹਾ। ਪੈਸੇ ਵੱਲੋਂ ਵੀ ਡਿਸਕਾਊਂਟ ਮਿਲ ਰਹੇ ਨੇ, GST ਦਾ ਬੈਨੀਫਿਟ ਮਿਲਿਆ ਤੇ ਨਾਲੇ ਆਪਣੀ ਮਨਪਸੰਦੀਦਾ ਕਾਰ ਜਿਹੜੀ ਹੈ, ਉਹ ਆਪਣੇ ਪਸੰਦੀਦਾ ਟਾਈਮ 'ਚ ਮਿਲ ਰਹੀ ਹੈ ਗੱਡੀ।
ਇਹ ਕਹਿ ਸਕਦੇ ਆ ਵੀ ਜਿਵੇਂ ਆਖਰਕਾਰ ਪ੍ਰਧਾਨ ਮੰਤਰੀ ਨੇ ਕਿਹਾ ਵੀ ਇਹ ਇੱਕ ਮੈਗਾ ਉਤਸਵ ਹੋਊਗਾ, ਤੇ ਉਹ ਬਣ ਗਿਆ ਐਕਚੁਅਲ।
ਨਹੀਂ, ਬਿਲਕੁਲ, ਉਹਨਾਂ ਨੇ ਇਸ 'ਚ ਕੋਈ ਦੋ ਰਾਏ ਨਹੀਂ ਹੈ ਜੀ। ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਵੀ ਇਹ ਦੀਵਾਲੀ ਖਾਸ ਹੋਏਗੀ ਮਿਡਲ ਕਲਾਸ ਜਾਂ ਫਿਰ ਜਿਹੜੇ ਪਬਲਿਕ ਵਾਸਤੇ, ਉਹ ਦਿਖ ਰਹੀ ਹੈ ਕਿ ਵੀ ਇਹ ਖਾਸ ਹੋਏਗੀ, ਕਿਉਂਕਿ ਉਹਨਾਂ ਨੇ ਦੀਵਾਲੀ ਦਾ ਇੱਕ ਡੈਡਲਾਈਨ ਦਿੱਤੀ ਸੀ ਕਿ ਦੀਵਾਲੀ ਤੋਂ ਪਹਿਲਾਂ ਕਰ ਦਾਂਗੇ ਤੇ ਹੋ ਗਿਆ ਹੈ।
ਚਲੋ, ਬਹੁਤ ਬਹੁਤ ਧੰਨਵਾਦ ਸਰ, ਕਿਉਂਕਿ ਤੁਸੀਂ ਬੜਾ ਡਿਟੇਲ ਚ ਸਮਝਾਇਆ ਹੈ। ਤੇ ਇਹਦੇ ਨਾਲ ਤੁਸੀਂ ਜਦੋਂ ਵੀ ਕੋਈ ਹੁਣ ਗੱਡੀ ਬਾਰੇ ਸੋਚ ਰਹੇ ਹੋ, ਖਾਸ ਤੌਰ ਤੇ ਜੇ ਕਹੀਏ ਪੰਜਾਬ ਦੇ ਵਿੱਚ ਇਨੋਵਾ, ਫੋਰਚੂਨਰਸ, ਹਾਈਕ੍ਰੋਸ ਜਾਂ ਗਲੈਂਜ਼ਾ ਦੀ ਗੱਲ ਕਰੀਏ, ਤਾਂ ਬਿਲਕੁਲ ਲੋਕ ਕਹਿੰਦੇ ਆਖਰ ਸੋਚਣ ਲੱਗੇ, ਕਿਉਂਕਿ ਪਹਿਲਾਂ ਜਦੋਂ ਟੋਇਟਾ ਦੀ ਗੱਡੀ ਮਹਿੰਗੀ ਦੇਖਦੇ ਸੀਗੇ ਤਾਂ ਉਹਨਾਂ ਨੂੰ ਲੱਗਦਾ ਸੀ ਵੀ ਸਾਡੀ ਰੇਂਜ ਚ ਆਊ, ਪਤਾ ਨਹੀਂ ਨਾ ਆਊ। ਕਹਿੰਦੇ ਇਹ ਤਾਂ ਇਫੈਕਟ ਹੈ ਇੱਕ ਜਿਹੜਾ ਏਜੰਸੀ ਦਾ, ਤੇ ਦੂਜੇ ਪਾਸੇ ਜਿਹੜੀ RC ਤੇ ਇੰਸ਼ੋਰੈਂਸ ਦੇ ਵਿੱਚ ਵੀ ਫਰਕ ਆ ਰਿਹਾ ਹੈ। ਉਹਦੇ ਚ ਕੁੱਲ ਮਿਲਾ ਕੇ ਟੋਟਲ ਬਜਟ ਹੁਣ ਤੁਸੀਂ 2-3 ਲੱਖ ਰੁਪਏ ਉੱਪਰ ਦਾ ਜਾ ਸਕਦੇ ਹੋ, ਕਿਉਂਕਿ ਉਹ 2-3 ਲੱਖ ਪਿੱਛੋਂ ਆ ਜਿਹੜਾ ਅੱਗੇ ਨੂੰ ਘਟ ਕੇ ਆ ਗਈ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.